ਇਹ ਤੰਦੂਰੀ ਚਿਕਨ ਆ ਜੀ।
ਤੰਦੂਰੀ ਚਿਕਨ।
ਹਾਂ, ਛੋਟਾ ਬ੍ਰੌਇਲਰ ਤੇ ਬੋਨਲੈਸ। ਹੁਣ ਇਹਨੂੰ ਹਾਫ ਡਨ ਲਾਉਣ ਲੱਗੇ ਆਪਾਂ।
ਇਹ ਹਾਫ ਡਨ ਹੋ ਰਿਹਾ।
ਹਾਂ।
ਇਸ ਤੋਂ ਬਾਅਦ ਫਿਰ ਇਹਨੂੰ ਫੁੱਲ ਡਨ ਹੋਊਗਾ?
ਇਹ ਫੁੱਲ ਡਨ ਹੋਊਗਾ ਜੀ।
ਪਹਿਲਾਂ ਹਾਫ ਹੀ ਹੋਊਗਾ?
ਪਹਿਲਾਂ ਹਾਫ ਹੋਊਗਾ ਜੀ।
ਠੀਕ ਹੈ, ਠੀਕ ਹੈ ਜੀ।
5-7 ਮਿੰਟ ਹੋ ਜੂਗਾ।
ਆ ਦੇਖੋ ਜੀ, ਤੰਦੂਰ ਦੇ ਵਿੱਚ ਵਗ ਗਿਆ ਆਪਣਾ ਚਿਕਨ। ਇਹ ਹੋਊਗਾ ਪਹਿਲਾਂ ਹਾਫ ਡਨ, ਉਸ ਤੋਂ ਬਾਅਦ ਫਿਰ ਫੁੱਲ ਡਨ ਹੋਊਗਾ।
ਦੇਖੋ, ਇਹਨੂੰ ਆਪਾਂ 5 ਮਿੰਟ ਢੱਕਣਾ, ਸੇਕ ਉੱਪਰ ਬੰਦ ਹੋ ਜਾਊਗਾ।
ਇਹਨੂੰ ਠੀਕ ਹੈ ਜੀ।
ਬਸ, ਉਹ ਤੋਂ ਬਾਅਦ ਤਿਆਰ ਹੈ ਜੀ ਇਹ।
ਠੀਕ ਹੈ ਜੀ, ਠੀਕ ਹੈ ਜੀ। ਤੇ ਪੂਰੀ ਵਧੀਆ ਗਾਰੰਟੀ ਦਿੰਦੇ ਹੋ ਗਾਹਕਾਂ ਨੂੰ?
ਪੂਰੀ ਪੂਰੀ ਗਾਰੰਟੀ ਹੈ ਜੀ ਮਾਲ ਦੀ।
ਬਸ ਠੀਕ ਹੈ, ਜਿਹੜਾ ਖਾਊ ਇੱਕ ਵਾਰ ਬਾਰ-ਬਾਰ ਆਊ।
ਬਾਰ ਬਾਰ ਆਊ।
ਠੀਕ ਹੈ, ਠੀਕ ਹੈ ਜੀ, ਧੰਨਵਾਦ ਜੀ, ਧੰਨਵਾਦ। ਚਲੋ ਠੀਕ ਹੈ ਜੀ, ਹੁਣ ਕੱਢਦੇ ਆ ਇਹਨੂੰ ਫਿਰ ਆਪਾਂ ਬਾਅਦ ਚ। ਕਿੰਨੇ ਮਿੰਟ ਬਾਅਦ ਨਿਕਲੂਗਾ ਜੀ?
ਬਸ 5-7 ਮਿੰਟ ਬਾਅਦ ਜੀ।
5-7 ਮਿੰਟ ਲੱਗਣਗੇ ਬਾਈ, ਉਹਦੇ ਬਾਅਦ ਨਿਕਲ ਜਾਣਾ ਹੈ ਫਿਰ। ਠੀਕ ਹੈ ਜੀ।
ਹਾਂ ਜੀ ਵੀਰੇ, ਹਾਫ ਡਨ ਹੋ ਗਿਆ ਹੁਣ।
ਇਹ ਹਾਫ ਡਨ ਹੋ ਗਈਆਂ, ਠੀਕ ਹੈ ਜੀ। ਇਹ ਹੁਣ ਆਪਾਂ ਲਾਵਾਂਗੇ ਇਹਨਾਂ ਨੂੰ, ਇੰਨੇ ਲੱਗੂਗੀ ਹਵਾ, ਹਨਾ ਜੀ?
ਹਵਾ ਲੱਗਣ ਵਾਸਤੇ ਰੱਖਾਂਗੇ ਇਹਨਾਂ ਨੂੰ।
ਠੀਕ ਹੈ ਜੀ।
ਉਸ ਤੋਂ ਬਾਅਦ
ਇਹ ਫੁੱਲ ਡਨ ਹੋ ਜਾਣੀ ਆ।
ਠੀਕ ਹੈ ਜੀ।
ਓਕੇ ਜੀ। ਤੇ ਇਹ ਕਰ ਰਹੇ ਹੋ ਜੀ?
ਇਹ ਮੱਖਣ ਲਾਈਦਾ ਇਹ।
ਅੱਛਾ, ਮੱਖਣ ਲਾਈਦਾ ਜੀ।
ਹਾਂ, ਇਹ ਨਾ ਥੋੜਾ ਜਿਹਾ ਸੌਫਟ ਹੋ ਜਾਂਦਾ, ਨਹੀਂ ਥੋੜਾ ਜ਼ਿਆਦਾ ਸੁੱਕਾਪਨ ਆਉਂਦਾ।
ਠੀਕ ਹੈ।
ਟੇਸਟ ਵਧੀਆ ਆ ਜਾਂਦਾ।
ਅੱਛਾ, ਮੱਖਣ ਲਾਉਂਦੇ ਹੋ ਫਿਰ, ਮੱਖਣ ਲਾ ਕੇ।
ਕੋਈ ਇਹ 'ਚ ਰਿਫਾਈਂਡ ਨਹੀਂ ਲਾਈਦਾ, ਕੁਛ ਨਹੀਂ ਲਾਈਦਾ।
ਠੀਕ ਹੈ ਜੀ। ਲਓ ਜੀ, ਮੱਖਣ ਲਾ ਕੇ ਦੁਬਾਰਾ ਫੇਰ ਇਹ ਫੁੱਲ ਡਨ ਆ, ਹਨਾ ਜੀ?
ਹਾਂ, ਇਹ ਫੁੱਲ ਫਾਈਨਲ ਹੋ ਰਿਹਾ ਜੀ।
ਇਹ ਫਾਈਨਲ ਹੋ ਰਿਹਾ, 1-2 ਮਿੰਟ ਲੱਗੂ ਇਹਨੂੰ।
ਬਸ 1-2 ਮਿੰਟ ਜੀ।
ਠੀਕ ਹੈ ਜੀ, ਠੀਕ ਹੈ ਜੀ। ਲਓ ਜੀ, ਹੁਣ ਫੁੱਲ ਡਨ ਹੋ ਰਿਹਾ ਤੇ ਆਪਾਂ ਪੁੱਛਾਂਗੇ ਕਸਟਮਰ ਨੂੰ ਟੇਸਟ ਵੀ ਕਿਵੇਂ ਦਾ ਟੇਸਟ ਆ। ਠੀਕ ਹੈ ਜੀ। ਦੇਖੋ, ਅੱਗ ਵੀ ਪੂਰੀ ਚੱਲ ਰਹੀ ਆ। ਫੁੱਲ ਡਨ ਹੋ ਗਿਆ।
ਤਿਆਰ ਆ ਜੀ ਹੁਣ ਇਹ।
ਤਿਆਰ ਆ ਇਹ ਆਪਣਾ ਲੈਗ ਪੀਸ।
ਮਸਾਲਾ ਮਾਰ ਕੇ ਗਾਹਕ ਕੋਲ ਚੱਲਿਆ ਜੀ।
ਆਹ ਮਸਾਲਾ ਲਾਇਆ ਜੀ ਇਹਨਾਂ ਨੇ।
ਠੀਕ ਹੈ ਜੀ।
ਤੇ ਹੁਣ ਇਹ ਚੱਲਿਆ ਕਸਟਮਰ ਕੋਲ। ਚਲੋ ਜੀ, ਅੱਗੇ ਕਸਟਮਰ ਨੂੰ ਪੁੱਛਦੇ ਆ ਜੀ। ਹਾਂਜੀ ਬਾਈ ਜੀ ਖਾ ਰਹੇ ਨੇ ਤੰਦੂਰੀ ਚਿਕਨ। ਖਾਓ ਵੀਰੇ, ਕਿੱਦਾਂ ਦਾ ਲੱਗਿਆ ਟੇਸਟ ਕਰਕੇ ਦੱਸਿਓ। ਕਿਵੇਂ ਲੱਗਿਆ ਵੀਰੇ?
ਚਿਕਨ ਬਹੁਤ ਵਧੀਆ ਜੀ।
ਅੱਛਾ ਜੀ।
ਹਾਂ ਜੀ।
ਤੇ ਐਨ ਟੇਸਟ ਪੂਰਾ, ਨਮਕ ਨੁਮਕ ਜੋ ਵੀ ਲੈਣਾ ਦੇਣਾ?
ਸਾਰਾ ਕੁਝ ਓਕੇ ਆ।
ਓਕੇ।
ਚਿਕਨ ਇੱਕ ਨੰਬਰ ਬਣਾਉਂਦੇ ਨੇ, ਐਨ ਵਧੀਆ।
ਠੀਕ ਹੈ ਜੀ, ਠੀਕ ਹੈ। ਜਿਹੜਾ ਇੱਕ ਵਾਰ ਖਾਊ ਫਿਰ ਬਾਰ-ਬਾਰ?
ਵੀਰੇ, ਇੱਕ ਵਾਰ ਕੇ, ਜਦੋਂ ਦੀ ਇਹਨਾਂ ਨੇ ਦੁਕਾਨ ਖੋਲ੍ਹੀ ਆ, ਮੈਂ ਡੇਲੀ ਆ ਰਿਹਾ।
ਠੀਕ ਆ, ਦੇਖੋ ਜੀ, ਡੇਲੀ ਆਉਂਦੇ ਨੇ। ਇਹੋ ਜਿਹਾ ਟੇਸਟ ਕਹਿੰਦੇ ਕਿਤੇ ਮਿਲਦਾ ਨਹੀਂ ਹੈਗਾ। ਇਹ ਪਟਿਆਲੇ ਦੇ ਵਿੱਚ ਬਾਰਨ ਅੱਡਾ, ਉੱਥੇ ਹੀ ਮਿਲਦਾ।
ਗਿੱਲ ਚਿਕਨ ਵਾਲੇ।
ਗਿੱਲ ਚਿਕਨ ਵਾਲੇ, ਠੀਕ ਹੈ, ਠੀਕ ਹੈ। ਓਕੇ ਵੀਰੇ, ਧੰਨਵਾਦ।
ਠੀਕ ਹੈ।
ਇੰਨਾ ਕੁ।
ਮੈਰੀਨੇਟ ਕੀਤਾ ਸੀਗਾ, ਹੁਣ ਉਹਨੂੰ ਆਪਾਂ ਮਸਾਲਾ ਲਾ ਕੇ, ਬੇਸਣ ਲਾ ਕੇ ਫਰਾਈ ਕਰਨ ਲਈ ਤਿਆਰ ਕਰਤਾ ਜੀ, ਰੈਡੀ ਹੈ ਹੁਣ। ਇਹ ਤੋਂ ਬਾਅਦ ਕੜਾਹੀ 'ਚ ਜਾਊਗਾ ਇਹ।
ਲਓ ਜੀ, ਹੁਣ ਇਹਨੂੰ ਫਰਾਈ ਕਰ ਰਹੇ ਆ। ਇਹ 3 ਘੰਟੇ ਹੋ ਗਏ ਨੇ। 3 ਘੰਟੇ ਤੋਂ ਬਾਅਦ ਮਸਾਲਾ ਲਾ ਕੇ ਛੱਡਿਆ ਸੀ, ਹੁਣ ਕਰ ਰਹੇ ਆ ਫਰਾਈ।
ਲਓ ਜੀ, ਹੁਣ ਉਹੀ ਚਿਕਨ ਫਰਾਈ ਹੋਊਗਾ ਤੇ ਉਹਦੇ ਬਾਅਦ
ਅੱਧਾ ਕਿਲੋ ਫਰਾਈ ਜੀ।
ਆ ਲਓ ਜੀ, ਆ ਬਾਈ ਦੇ ਗਰਮੀ ਹੈ ਨਾ।
ਲਓ ਜੀ, ਕੜਾਹੀ 'ਚ ਚੱਲਿਆ ਹੁਣ ਇਹ। ਤੇ ਤੇਲ ਵੀ ਬਾਈ ਵਧੀਆ ਵਰਤਦੇ ਨੇ, ਐਨ ਸ਼ੁੱਧ ਰੋਜ਼ ਦਾ ਰੋਜ਼ ਤੇਲ ਵਰਤਿਆ ਜਾਂਦਾ। ਇਹ ਨਹੀਂ ਹੈਗਾ ਵੀ ਉਹੀ ਤੇਲ ਚੱਕਿਆ ਤੇ 3 ਦਿਨਾਂ ਵਾਲਾ, ਹਨਾ ਵੀਰੇ? ਫਰੈਸ਼ ਤੇਲ ਹੁੰਦਾ,
ਫਰੈਸ਼ ਹੀ ਫਰੈਸ਼, ਰੋਜ਼ ਰੋਜ਼ ਚੇਂਜ ਹੁੰਦਾ ਜੀ ਤੇਲ।
ਰੋਜ਼ ਚੇਂਜ ਹੁੰਦਾ ਤੇਲ ਇਹ। ਠੀਕ ਹੈ।
ਹੈਗਾ ਵੀਰੇ, ਹੈਗਾ।
ਇਹ ਹੁਣ ਆਪ ਡਨ ਕਰਤਾ, ਹੁਣ ਕੱਢਾਂਗੇ ਜੀ ਇਹਨੂੰ, ਫਿਰ ਕਟਿੰਗ ਕਰਾਂਗੇ ਆਪਾਂ, ਫਿਰ ਦੁਬਾਰਾ ਫੇਰ ਜਾਊਗਾ ਇਹ ਫਰਾਈ ਹੋਣ ਵਾਸਤੇ ਪੀਸ ਛੋਟੇ ਕਰਕੇ।
ਓਕੇ ਓਕੇ। ਲਓ ਜੀ, ਹੁਣ ਪਹਿਲਾਂ ਹੋ ਗਿਆ ਇਹ ਹਾਫ ਡਨ, ਉਸ ਤੋਂ ਬਾਅਦ ਫਿਰ ਇਹ ਕਰਾਂਗੇ, ਇਹ ਵੀ ਹਾਫ ਡਨ ਹੋਊਗਾ।
ਇਹ ਵੀ ਹਾਫ ਡਨ ਹੋਊਗਾ ਜੀ।
ਠੀਕ ਹੈ ਜੀ, ਠੀਕ ਹੈ ਜੀ। ਲਓ ਜੀ, ਹੁਣ ਇਹਦੇ ਪੀਸ ਹੋਣਗੇ ਹਨਾ?
ਹਾਂ ਜੀ, ਪੀਸ ਕਰਾਂਗੇ ਇਹਦੇ।
ਤੇ ਕਟਿੰਗ ਤਾਂ ਇਸ ਕਰਕੇ ਕਰਦੇ ਆ ਵੀ ਥੋੜਾ ਜਿਹਾ ਹਨਾ ਹੋਰ ਰੜ ਜਵੇ।
ਰੜ ਜਾਵੇ ਤੇ ਪੀਸ ਛੋਟੇ ਹੋ ਜਾਂਦੇ ਨੇ ਜੀ, ਅੰਦਰੋਂ ਜਿਹੜਾ ਕੱਚਾ ਰਹਿ ਜਾਂਦਾ ਉਹ ਵੀ ਪੱਕਾ ਹੋ ਜਾਂਦਾ।
ਹਾਂ ਹਾਂ, ਠੀਕ ਹੈ, ਠੀਕ ਹੈ ਜੀ। ਵੈਸੇ ਮਸਾਲਾ ਤਾਂ ਬਿਲਕੁਲ ਵਿੱਚ ਰਚਿਆ ਹੋਇਆ ਹਨਾ?
ਹਾਂ ਜੀ ਹਾਂ, ਤੁਹਾਡੇ ਸਾਹਮਣੇ ਟਾਈਮ ਦੇਖੋ ਕਿੰਨਾ ਹੋ ਗਿਆ, 3-4 ਘੰਟੇ ਹੋ ਗਏ।
3-4 ਘੰਟੇ ਲੱਗਦੇ ਨੇ ਬਾਈ ਇਹਨੂੰ, ਇੰਨੀ ਮਿਹਨਤ ਲੱਗਦੀ ਆ ਸਵੇਰ ਤੋਂ ਲੈ ਕੇ ਸ਼ਾਮ ਤੱਕ, ਤਾਂ ਜਾ ਕੇ ਇਹ ਰੈਡੀ ਹੁੰਦਾ।
ਤਾਂ ਜਾ ਕੇ ਇਹ ਹੁੰਦਾ ਹੈ। ਕੋਕ ਦਾ ਨਾਲ ਦੀ ਧੋ ਕੇ ਨਾਲ ਹੀ ਲਾ ਕੇ ਫਿਰ ਮਸਾਲਾ ਜਾਂਦੇ ਨੇ।
ਹਾਂ ਹਾਂ, ਉਹ ਕੰਮ ਨਹੀਂ ਹੈਗਾ ਵੀ ਹਾਂ, ਪੂਰੀ ਮਿਹਨਤ ਲੱਗਦੀ ਆ ਯਾਰ। 3 ਘੰਟੇ ਹੋ ਗਏ ਪਏ ਨੂੰ, ਸਵੇਰੇ 12 ਵਜੇ ਦਾ ਦੇਖਿਓ ਮਸਾਲਾ ਲਾ ਕੇ ਛੱਡਿਆ ਤੇ ਹੁਣ 6 ਵੱਜ ਗਏ ਨੇ, 6 ਵਜੇ ਕੜਾਹੀ 'ਚ ਪਿਆ ਦੇਖ ਲਓ। ਨਹੀਂ ਤਾਂ ਲੋਕ ਕੀ ਕਰਦੇ ਨੇ ਨਾ ਵੀਰੇ, ਨਾਲ ਦੀ ਨਾਲ ਕੱਢ ਕੇ ਦੇ ਦਿੰਦੇ ਆ,
ਨਾਲ ਦੀ ਨਾਲ ਜੀ।
ਉਹਦਾ ਵਿੱਚ ਮਸਾਲੇ ਦਾ ਟੇਸਟ ਵੀ ਨਹੀਂ ਆਉਂਦਾ।
ਅੰਦਰੋਂ ਚਿਕਨ ਫਿੱਕਾ ਫਿੱਕਾ ਰਹਿ ਜਾਂਦਾ ਬਈ ਸਾਰਾ ਉਹ, ਸਿਰਫ ਬੇਸਣ 'ਚ ਨੂਣ ਮਿਰਚ ਆਉਂਦਾ,
ਹੂੰ ਹੂੰ ਹੋਰ ਕੁਝ ਨਹੀਂ ਹੁੰਦਾ।
ਹੋਰ ਕੁਝ ਨਹੀਂ ਹੁੰਦਾ।
ਹੁਣ ਪੂਰਾ ਰਚਿਆ ਹੋਇਆ ਦੇਖੋ, ਐਨ ਪੂਰਾ ਸਵਾਦ ਛੱਡ ਰਿਹਾ, ਚਿਕਨ ਛੱਡ ਰਿਹਾ। ਉਹਦੇ ਬਾਅਦ ਕੱਟ ਲੱਗ ਰਹੇ ਨੇ ਤੇ ਬਣ ਰਿਹਾ ਚਿਕਨ। ਪੂਰੇ ਵਧੀਆ ਪੀਸ ਨੇ ਹਨਾ, ਮੋਟੇ ਪੀਸ ਹਨ।
ਮੋਟੇ ਤਕੜੇ।
ਲਓ ਜੀ, ਆਪਣਾ ਫਰਾਈ ਵੀ ਤਿਆਰ ਆ, ਇਹ ਰੈਡੀ ਆ, ਇਹ ਫਾਈਨਲ ਟੱਚ ਹੋ ਗਿਆ, ਐਨ ਰੈਡੀ ਹੋ ਗਿਆ।
ਆ ਲਓ ਜੀ, ਇਹ ਫਾਈਨਲ ਹੋ ਗਿਆ ਜੀ ਹੁਣ ਇਹ।
ਤੇ ਜਿਹੜਾ ਇੱਕ ਵਾਰ ਖਾਂਦਾ ਨਾ, ਇੱਕ ਕਸਟਮਰ ਨੂੰ ਪੁੱਛਿਆ ਸੀ, ਕਹਿੰਦਾ ਬਾਈ ਮੈਂ ਜਦੋਂ ਦੀ ਦੁਕਾਨ ਖੋਲੀ ਆ ਮੈਂ ਰੋਜ਼ ਹੀ ਆਉਂਦਾ, ਕਹਿੰਦਾ ਐਂ ਜੀ ਕਰਦਾ ਵੀ ਖਾਈਏ ਚਿਕਨ।
ਹਾਂ, ਬਹੁਤ ਆ ਰਹੇ ਨੇ, ਬਹੁਤ ਆ ਰਹੇ ਨੇ ਜੀ ਜਿਹੜੇ ਰੈਗੂਲਰ ਹੀ ਆਉਂਦੇ ਨੇ।
ਠੀਕ ਆ। ਤੇ ਗਿੱਲ ਵੀਰੇ, ਆਪਣੀ ਸਵੇਰੇ ਕਿੰਨੇ ਵਜੇ ਆਉਂਦੇ ਹੋ ਤੇ ਸ਼ਾਮ ਨੂੰ ਕਿੰਨੇ ਵਜੇ ਤੱਕ?
12 ਵਜੇ ਤੋਂ ਲੈ ਕੇ 10 ਵਜੇ ਤੱਕ ਜੀ ਰਾਤ ਦੇ।
ਠੀਕ ਹੈ ਜੀ, ਦਿਨ ਚ 12 ਵਜੇ ਤੋਂ ਲੈ ਕੇ ਰਾਤ ਦੇ 10 ਵਜੇ ਤੱਕ।
ਰਾਤ ਦੇ 10 ਵਜੇ ਤੱਕ।
ਠੀਕ ਹੈ। ਤੇ ਆਪਣਾ ਵੀਰੇ ਕੋਈ ਇੱਥੇ ਉਹ ਹਨਾ, ਕੋਈ ਆਨਲਾਈਨ ਜਾਣੀ ਕਿ ਆਰਡਰ ਦਵੇ, ਉਹ ਨਹੀਂ ਹੈਗਾ ਆਪਣਾ ਨਾ?
ਨਹੀਂ, ਉਹ ਨਹੀਂ ਹੈਗਾ ਜੀ, ਆਪਣਾ ਸ਼ੌਪ ਦਾ ਹੀ ਹੈਗਾ।
ਸ਼ਾਪ ਦਾ ਹੀ ਆ ਬਈ, ਸ਼ਾਪ ਤੇ ਆਓ ਤੇ ਤੰਦੂਰੀ ਚਿਕਨ ਫਰਾਈ, ਮੱਛੀ ਤੇ ਆਪਣਾ ਸੀਖ ਕਬਾਬ, ਆਂਡੇ, ਆਮਲੇਟ, ਭੁਰਜੀ ਤੇ ਤਰੀ ਵਾਲਾ ਚਿਕਨ, ਐਨ ਘੈਂਟ ਗੱਲਬਾਤ, ਆਂਡਾ ਤਰੀ।
ਬੈਠੋ, ਖਾਓ ਆਰਾਮ ਨਾਲ। ਸੀਖ ਕਬਾਬ, ਆਂਡੇ, ਭੁਰਜੀ, ਤਰੀ ਵਾਲਾ ਚਿਕਨ, ਆਂਡਾ ਤਰੀ।
ਤੇ ਆਪਣਾ ਰੇਟ ਵੀ ਜੈਨੂਅਨ ਆ, ਕੀ ਰੇਟ ਆ ਵੀਰੇ ਆਪਣਾ?
ਆਪਣਾ ਫਰਾਈ ਹੈਗਾ ਜੀ ਹੱਡੀ ਵਾਲਾ 360 ਰੁਪਏ ਫੁੱਲ, ਬੋਨਲੈਸ 500 ਰੁਪਏ ਫੁੱਲ ਹੈ ਜੀ। ਮੱਛੀ ਵੀ 500 ਰੁਪਏ ਫੁੱਲ, 130 ਰੁਪਏ ਪਾਈਆ। ਤੇ ਤਰੀ ਵਾਲਾ ਆਪਣਾ 400 ਦਾ ਫੁੱਲ ਹੈ, 200 ਦਾ ਹਾਫ ਹੈ ਜੀ।
ਦੇਖੋ ਜੀ, ਰੇਟ ਵੀ ਬਿਲਕੁਲ ਜੈਨੂਅਨ ਆ, 200 400 ਦੇ ਵਿੱਚ ਆਉਂਦਾ ਵੀ ਕੀ ਅੱਜ ਕੱਲ੍ਹ। ਤੇ ਚਿਕਨ ਦੇ ਰਹੇ ਨੇ ਬਾਈ ਇੰਨੀ ਮਿਹਨਤ ਕਰਕੇ, ਬਹੁਤ ਘੈਂਟ ਗੱਲਬਾਤ ਲੱਗੀ ਹੈ ਬਾਈ।
ਆਹ ਦਹੀਂ ਕੀ ਵੈਜ ਚਿਕਨ।
ਤਰੀ ਵਾਲਾ ਚਿਕਨ, ਰੰਗ ਦੇਖੋ ਕਿੰਨਾ ਸੋਹਣਾ ਹੈ ਤਰੀ ਵਾਲੇ ਚਿਕਨ ਦਾ। ਇਹਨੂੰ ਵੀ ਵੀਰੇ 2-3 ਘੰਟੇ ਤਾਂ ਲੱਗਦੇ ਹੀ ਹੋਣੇ ਆ ਨਾ ਪੈਣਾ ਉਹਨੂੰ?
ਨਹੀਂ, ਇਹਨੂੰ ਘੰਟਾ ਵੀ ਲੱਗਦਾ ਜ਼ਿਆਦਾ ਟਾਈਮ। ਮੇਨ ਮਸਾਲੇ ਦੀ ਦੂਰੀ ਹੈ ਸਾਰੀ ਇਹਦੇ 'ਚ ਵੀ, ਉਹਨੂੰ ਆਪਣਾ ਰਗੜਨ ਨੂੰ ਟਾਈਮ ਲੱਗਦਾ, ਕੱਟਣ ਨੂੰ ਤੇ ਮਸਾਲਾ ਤਿਆਰ ਕਰਨ ਨੂੰ।
ਘੰਟਾ ਕੁ ਲੱਗਦਾ। ਠੀਕ ਹੈ, ਠੀਕ। ਲਓ ਜੀ, ਲਓ ਜੀ, ਤਰੀ ਵਾਲਾ ਚਿਕਨ ਵੀ ਰੈਡੀ ਆ।
ਹਾਂ,
ਤੇ ਬਿਲਕੁਲ ਇੱਕ ਵਾਰ ਖਾ ਕੇ ਬੰਦਾ ਦੁਬਾਰਾ ਦੁਬਾਰਾ ਕਹਿੰਦਾ ਵੀ ਹਾਂ ਬਈ ਯਾਰ ਚਿਕਨ ਬਣਾ ਕੇ ਖਿਲਾਓ, ਹਨਾ।
ਸਾਰਾ ਹੋਮ ਸਟਾਈਲ ਹੈ ਜੀ, ਜੋ ਘਰਾਂ 'ਚ ਬਣਦਾ।
ਐਨ ਘਰ ਵਾਲਾ ਟੇਸਟ ਆਉਂਦਾ ਬਿਲਕੁਲ, ਇਹ ਨਹੀਂ ਹੈਗਾ ਵੀ ਬਾਹਰ ਵਾਲਾ ਆਊਗਾ, ਹਨਾ, ਘਰ ਵਾਲਾ ਟੇਸਟ ਆਉਂਦਾ ਬਿਲਕੁਲ ਸਹੀ ਤਰੀਕਾ।
ਇਹਨੂੰ ਲਾ ਲਈ 500 ਪਾ ਦੇ ਫਟਾਫਟ।
ਲਓ ਜੀ, ਦੇਖੋ ਚਿਕਨ, ਆਹ ਦੇਖੋ ਰੰਗ ਦੇਖੋ ਕੀ ਪੂਰਾ ਉੱਪਰ ਚਮਕ ਰਿਹਾ ਐਨ ਵਧੀਆ ਤਰੀਕੇ।
ਅਸੀਂ ਤਾਂ ਇਹਦੇ ਪਤਾ ਕੀ ਚੱਕਰ ਪੈ ਗਿਆ।
ਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਬਾਈ ਜੀ ਆਪਣਾ?
ਗੁਰਜੀਤ ਸਿੰਘ ਜੀ।
ਗੁਰਜੀਤ ਸਿੰਘ। ਤੇ ਆਪਣਾ ਚਿਕਨ ਦਾ ਸੈਂਟਰ ਦਾ ਨਾਮ ਕੀ ਹੈ?
ਗਿੱਲ ਚਿਕਨ ਦੇ ਨਾਮ ਤੇ ਹੈ ਜੀ ਆਪਣਾ।
ਠੀਕ ਹੈ। ਤੇ ਬਾਈ ਆਪਣਾ ਕਿਹੜਾ ਐਡਰੈਸ ਦੱਸੋ ਆਪਣਾ।
ਇਹ ਸਰਹੰਦ ਰੋਡ ਬਾਰਨ ਪਟਿਆਲਾ।
ਠੀਕ ਹੈ ਜੀ। ਤੇ ਆਪਣੀ ਟਾਈਮਿੰਗ ਕੀ ਰਹਿੰਦੀ ਆ?
ਟਾਈਮਿੰਗ ਹੈਗਾ ਬਾਈ ਜੀ 12 ਤੋਂ ਰਾਤ ਨੂੰ 10 ਵਜੇ ਤੱਕ।
ਠੀਕ ਹੈ ਜੀ, ਠੀਕ ਹੈ ਜੀ। ਤੇ ਕੋਈ ਵੀ ਫੋਨ ਨੰਬਰ ਆਪਣਾ ਹੈਗਾ ਜੀ?
ਫੋਨ ਨੰਬਰ ਹੈਗਾ ਯਾਰ ਡਿਸਪਲੇ।
ਦੇਖੋ ਜੀ, ਆਹ ਗਿੱਲ ਚਿਕਨ ਸੈਂਟਰ ਆ। ਤੇ ਇੱਧਰ ਹੈਗਾ ਵੀਰੇ ਪਟਿਆਲਾ ਤੇ ਇੱਧਰ ਹੈਗਾ ਵੀਰੇ ਸਰਹੰਦ, ਤੇ ਦੋਨਾਂ ਦੇ ਸੈਂਟਰ ਦੇ ਵਿੱਚ ਹੈਗਾ ਆਪਣਾ ਗਿੱਲ ਚਿਕਨ ਸੈਂਟਰ। ਤੇ ਆਓ ਜਦੋਂ ਮਰਜ਼ੀ ਆਓ, ਫੋਨ ਕਰੋ, ਨੰਬਰ ਹੈਗਾ ਉੱਪਰ ਸਕਰੀਨ ਤੇ ਚੱਲ ਰਿਹਾ ਨੰਬਰ। ਤੇ ਜਦੋਂ ਮਰਜ਼ੀ ਆਓ ਤੇ ਬਾਈਆਂ ਕੋਲ ਆ ਕੇ ਜੋ ਮਰਜ਼ੀ ਖਾਓ। ਕੀ ਕੀ ਆ ਵੀਰੇ ਆਪਣੇ ਕੋਲ?
ਚਿਕਨ ਹੈ ਵੀਰੇ, ਚਾਂਪ ਹੈ, ਤੰਦੂਰੀ ਚਿਕਨ ਹੈ, ਸੀਖ ਕਬਾਬ ਨੇ, ਆਂਡਾ ਭੁਰਜੀ, ਆਮਲੇਟ, ਤਰੀ ਵਾਲਾ ਚਿਕਨ, ਆਂਡਾ ਤਰੀ, ਬਾਕੀ ਹੋਰ ਆਈਟਮਾਂ ਬਹੁਤ ਨੇ।
ਠੀਕ ਆ ਵੀਰੇ, ਠੀਕ ਆ। ਚਲੋ ਠੀਕ ਆ ਵੀਰੇ, ਧੰਨਵਾਦ ਤੁਹਾਡਾ ਬਹੁਤ ਬਹੁਤ, ਟਾਈਮ ਦਿੱਤਾ ਸਾਨੂੰ।
ਠੀਕ, ਧੰਨਵਾਦ ਤੁਹਾਡਾ ਜੀ।
ਓਕੇ ਜੀ, ਧੰਨਵਾਦ ਜੀ, ਧੰਨਵਾਦ।
ਮਾੜਾ।